ਇੱਕ ਦੂਜੇ ਲਈ ਆਖਰੀ ਭਾਗ। ਚਰਨੇ ਦਾ ਵਿਆਹ ਸੁੱਖੀ ਸਾਂਦੀ ਹੋ ਗਿਆ ਤੇ ਨਵੀਂ ਵਿਆਹੀ ਜੋੜੀ ਤੋਂ ਅਮਰੋ ਨੇ ਪਾਣੀ ਵਾਰ ਪੀਤਾ। ਹੋਰ ਸਭ ਸ਼ਗਨ ਮਨਾਏ ਗਏ ਤੇ ਚਰਨੇ ਦੀਆਂ ਵੱਡੀਆਂ ਭੈਣਾਂ ਚੰਨੋ ਨੂੰ ਅੰਦਰ ਲਿਜਾ ਪਲੰਘ ਤੇ ਬਿਠਾ ਆਈਆਂ ਸਨ। ਪਲੰਘ ਉੱਤੇ ਚਰਨੇ ਦੀ ਵੱਡੀ ਭੈਣ ਨੇ ਆਪਣੇ ਹੱਥੀਂ ਕੱਢੀ ਗੁਲਾਬ ਦੇ ਫੁੱਲਾਂ ਵਾਲੀ ਚਾਦਰ ਵਿਛਾਈ ਸੀ। ਉਹਨੂੰ ਚਰਨੇ ਨੂੰ ਉਹਦੀਆਂ ਭੈਣਾਂ ਨੇ ਬੁਲਾਇਆ ਕਿ ਚੰਨੋ ਤੇਰਾ ਇੰਤਜ਼ਾਰ ਕਰਦੀ। ਚਰਨੇ ਨੇ ਆਪਣੀਆਂ ਦੋਨਾਂ ਭੈਣਾਂ ਦੇ ਪੈਰੀਂ ਹੱਥ ਲਗਾਏ ਤੇ ਅੱਖਾਂ ਭਰ ਲਈਆਂ ਕਿ ਇਹੋ ਮੇਰਾ ਚੰਨੋ ਨੂੰ ਪਾਉਣ ਦਾ ਸੁਪਨਾ ਤੁਹਾਡੇ ਕਰਕੇ ਹੀ ਪੂਰਾ ਹੋਇਆ ਆ। ਮਿੰਦੋ ਨੇ ਕਿਹਾ, ਸਾਡੇ ਕਰਕੇ ਨਹੀਂ, ਉਹ ਭਾਬੀ ਦੇ ਪੈਰੀਂ ਹੱਥ ਲਗਾ ਜਿਹਨੇ ਤੁਹਾਡੇ ਮੇਲ ਕਰਵਾਏ। ਚਰਨਾ ਭਾਬੀ ਦੇ ਪੈਰੀਂ ਹੱਥ ਲਗਾਉਂਦਾ, ਪਰ ਨੰਜੋ ਨੇ ਇਸ ਤੋਂ ਪਹਿਲਾਂ ਹੀ ਚਰਨੇ ਨੂੰ ਫੜ ਕਮਰੇ ਅੰਦਰ ਭੇਜ ਦਿੱਤਾ। ਚੰਨੋ ਗੁਲਾਬੀ ਸੂਟ ਵਿੱਚ ਸਜੀ ਬੈਠੀ ਚੰਨ ਤੋਂ ਵੀ ਸੋਹਣੀ ਜਾਪ ਰਹੀ ਸੀ ਚਰਨੇ ਨੂੰ। ਚਰਨੇ ਤੇ ਚੰਨੋ ਨੇ ਪਹਿਲਾਂ ਮੂੰਹੋਂ ਬੋਲ ਕਦੇ ਇੱਕ ਦੂਜੇ ਨਾਲ ਕੋਈ ਗੱਲ ਨਹੀਂ ਸੀ ਕੀਤੀ। ਇਹੋ ਪਿਆਰ ਅੱਖਾਂ ਅੱਖਾਂ ਵਿੱਚ ਹੀ ਹੋ ਗਿਆ ਸੀ ਤੇ ਦੋਨਾਂ ਦੀਆਂ ਅੱਖਾਂ ਹੀ ਇੱਕ ਦੂਜੇ ਨੂੰ ਬਹੁਤ ਕੁਝ ਆਖ ਗਈਆਂ ਸਨ। ਮੂੰਹੋਂ ਬੋਲਣ ਦੀ ਜ਼ਰੂਰਤ ਹੀ ਨਹੀਂ ਸੀ ਪਈ। ਪਰ ਅੱਜ ਚਰਨਾ ਚੰਨੋ ਨੂੰ ਆਪਣੇ ਦਿਲ ਦੀ ਹਰ ਗੱਲ ਬੋਲ ਕੇ ਦੱਸਣਾ ਚਾਹੁੰਦਾ ਸੀ। ਉਹ ਪਲੰਘ ਤੇ ਬੈਠ ਗਿਆ ਤੇ ਚੰਨੋ ਆਖ ਚੰਨੋ ਦਾ ਹੱਥ ਫੜ ਲਿਆ ਤੇ ਚੰਨੋ ਦੇ ਹੱਥ ਤੇ ਲਿਆਂਦੇ ਹੋਏ ਝੁਮਕਿਆਂ ਦੀ ਜੋੜੀ ਰੱਖ ਦਿੱਤੀ। ਚੰਨੋ, ਇਹੋ ਤੇਰੇ ਲਈ ਮੇਰੇ ਪਿਆਰ ਦੀ ਨਿਸ਼ਾਨੀ। ਚੰਨੋ ਕਹਿੰਦੀ, ਇਹ ਤੇ ਬਹੁਤ ਸੋਹਣੇ ਆ। ਚਰਨਾ ਕਹਿੰਦਾ, ਪਰ ਤੇਰੇ ਨਾਲੋਂ ਨਹੀਂ ਸੋਹਣੇ। ਚੰਨੋ ਕਹਿੰਦੀ ਸ਼ਰਮਾ ਕੇ, ਫਿਰ ਤੁਸੀਂ ਆਪ ਮੇਰੇ ਕੰਨੀਂ ਪਾ ਦਿਓ ਝੁਮਕੇ। ਚਰਨੇ ਨੇ ਚੰਨੋ ਦੇ ਕੰਨਾਂ ਵਿੱਚੋਂ ਵਾਲੀਆਂ ਲਾਹ ਝੁਮਕੇ ਪਾ ਦਿੱਤੇ। ਚੰਨੋ ਨੂੰ ਬਹੁਤ ਜਚੇ ਝੁਮਕੇ। ਚਰਨੇ ਤੇ ਚੰਨੋ ਦੀ ਇਹੋ ਰਾਤ ਪਤਾ ਹੀ ਨਾ ਲੱਗਾ ਕਦੋਂ ਬੀਤ ਗਈ। ਸਵੇਰ ਨੂੰ ਚਰਨੇ ਦੀਆਂ ਭੈਣਾਂ ਵੀ ਆਪਣੇ ਘਰੀਂ ਜਾਣ ਨੂੰ ਤਿਆਰ ਹੋਈਆਂ ਸਨ। ਬਾਕੀ ਸਭ ਰਿਸ਼ਤੇਦਾਰ ਤੇ ਜਾ ਚੁੱਕੇ ਸਨ। ਚਰਨਾ ਨਹੀਂ ਸੀ ਚਾਹੁੰਦਾ ਕਿ ਭੈਣਾਂ ਅਜੇ ਜਾਣ, ਪਰ ਉਹਨਾਂ ਦੇ ਆਪਣੇ ਪਰਿਵਾਰ ਵੀ ਸਨ, ਉਹ ਵੀ ਦੇਖਣੇ ਸਨ ਉਹਨਾਂ ਨੇ। ਇਸ ਲਈ ਚਰਨੇ ਨੇ ਬਹੁਤਾ ਜ਼ੋਰ ਨਾ ਪਾਇਆ ਉਹਨਾਂ ਨੂੰ ਰੋਕਣ ਲਈ ਤੇ ਉਹ ਆਪਣੀ ਭਾਜੀ ਤੇ ਕੱਪੜਾ ਲੀੜਾ ਲੈ ਕੇ ਚਲੇ ਗਈਆਂ। ਗਿੰਦੋ ਨੇ ਜਾਣ ਤੋਂ ਪਹਿਲਾਂ ਬੇਬੇ ਦੇ ਕੰਨ ਭਰੇ ਹੋਏ ਸੀ ਕਿ ਦਾਜ ਦਹੇਜ ਤੇ ਬੇਬੇ ਉਹਨਾਂ ਵੀ ਨਹੀਂ ਆਇਆ।
ਜਿੰਨਾ ਪਾਲੇ ਵੀਰ ਦੇ ਵਿਆਹ 'ਤੇ ਆਇਆ ਸੀ। ਬੇਬੇ ਕਿਹਾ, ਇਹੋ ਤੇਰੀਆਂ ਵੱਡੀਆਂ ਭੈਣਾਂ ਨੇ ਹੀ ਮਨ੍ਹਾ ਕੀਤਾ ਸੀ, ਪਰ ਉਹਨਾਂ ਨੂੰ ਵੀ ਥੋੜ੍ਹੀ ਬਹੁਤ ਸ਼ਰਮ ਹੋਣੀ ਚਾਹੀਦੀ ਆ, ਖਾਲੀ ਧੀ ਤੋਰ ਦਿੱਤੀ। ਚਰਨਾ ਸਭ ਸੁਣ ਰਿਹਾ ਸੀ ਉਹਨਾਂ ਦੀ ਗੱਲਬਾਤ। ਗਿੰਦੋ ਕਹਿੰਦੀ, ਬੇਬੇ, ਮੈਂ ਤੇ ਕਹਿੰਦੀ ਹੁਣ ਤੂੰ ਚੰਨੋ ਦੇ ਗਹਿਣੇ ਆਪਣੇ ਕਬਜ਼ੇ ਵਿੱਚ ਕਰ ਲਈਂ, ਹੋਰ ਸਮਾਨ ਤੇ ਤੈਨੂੰ ਮਿਲਿਆ ਨਹੀਂ। ਚਰਨਾ ਅੰਦਰ ਗਿਆ, ਚੰਨੋ ਤਿਆਰ ਹੋ ਰਹੀ ਸੀ। ਚਰਨਾ ਕਹਿੰਦਾ, ਚੰਨੋ, ਤੂੰ ਇਹੋ ਝੁਮਕੇ ਲਾਹ ਕੇ ਰੱਖ ਲਈਂ, ਤੂੰ ਰਾਤ ਨੂੰ ਹੀ ਪਾਇਆ ਕਰ। ਚੰਨੋ ਕਹਿੰਦੀ, ਪਰ ਕਿਉਂ? ਇਹੋ ਤੇ ਬਾਹਲੇ ਸੋਹਣੇ ਆ, ਮੈਂ ਨਹੀਂ ਲਾਹੁੰਦੀ ਹੁਣ। ਚਰਨਾ ਕਹਿੰਦਾ, ਪਰ ਮੈਂ ਨਹੀਂ ਚਾਹੁੰਦਾ ਕਿ ਤੈਨੂੰ ਹੋਰ ਕੋਈ ਇੰਨੀ ਸੋਹਣੀ ਬਣੀ ਨੂੰ ਨਜ਼ਰ ਲਗਾਏ। ਚੰਨੋ ਸ਼ਰਮਾ ਕੇ ਕਹਿੰਦੀ, ਠੀਕ ਆ। ਅਗਲੇ ਦਿਨ ਅਮਰੋ ਚੰਨੋ ਨੂੰ ਆਖਣ ਲੱਗੀ ਕਿ ਲਿਆ, ਮੈਂ ਤੇਰੇ ਗਹਿਣੇ ਆਪਣੇ ਸੰਦੂਕ ਵਿੱਚ ਸਾਂਭ ਕੇ ਰੱਖ ਲੈਂਦੀ ਹਾਂ, ਤੇਰੇ ਕੋਲ ਤੇ ਸੰਦੂਕ ਹੈ ਨਹੀਂ, ਫਿਰ ਕਿੱਥੇ ਰੱਖੇਂਗੀ? ਅਮਰੋ ਦੇ ਸੁਭਾਅ ਦਾ ਚੰਨੋ ਨੂੰ ਪਹਿਲਾਂ ਹੀ ਪਤਾ ਸੀ, ਇਸ ਲਈ ਸੰਦੂਕ ਨੂੰ ਲੈ ਕੇ ਆਖੀ ਗੱਲ ਚੰਨੋ ਨੇ ਦਿਲ 'ਤੇ ਨਾ ਲਗਾਈ। ਪਰ ਉਹ ਇਹੋ ਸਮਝ ਗਈ ਕਿ ਚਰਨਾ ਕਿਉਂ ਉਹਨੂੰ ਆਖ ਰਿਹਾ ਸੀ ਇਹੋ ਝੁਮਕੇ ਉਤਾਰ ਕੇ ਰੱਖਣ ਲਈ। ਚੰਨੋ ਨੇ ਚੁੱਪ ਕਰਕੇ ਸਾਰੇ ਗਹਿਣੇ ਅਮਰੋ ਦੇ ਹਵਾਲੇ ਕਰ ਦਿੱਤੇ, ਪਰ ਝੁਮਕਿਆਂ ਬਾਰੇ ਅਮਰੋ ਨੂੰ ਕੁਝ ਪਤਾ ਨਹੀਂ ਸੀ, ਇਸ ਲਈ ਉਹ ਨਾ ਦਿੱਤੇ। ਅਮਰੋ ਹਰ ਗੱਲ ਵਿੱਚ ਟੋਕਾ-ਟਾਕੀ ਕਰਦੀ ਸੀ। ਚਰਨੇ ਦੇ ਬਾਪੂ ਨੇ ਆਖਿਆ ਕਿ ਜਦੋਂ ਦੀ ਚੰਨੋ ਘਰ ਆਈ ਆ ਬਈ ਮੈਂ ਤੇ ਰੱਜ ਕੇ ਰੋਟੀ ਖਾਂਦਾ, ਉਦੋਂ ਦਾ ਬਹੁਤ ਸਵਾਦ ਬਣਾਉਂਦੀ ਆ ਦਾਲ ਸਬਜ਼ੀ। ਅਮਰੋ ਇਹੋ ਗੱਲ ਸੁਣ ਸੜ ਭੁੱਜ ਗਈ ਤੇ ਚੰਨੋ ਦੀ ਚੁੱਲ੍ਹੇ ਉੱਤੇ ਰੱਖੀ ਹੋਈ ਆਲੂ ਮਟਰ ਦੀ ਸਬਜ਼ੀ ਵਿੱਚ ਲੂਣ ਦਾ ਬੁੱਕ ਭਰ ਪਾ ਦਿੱਤਾ। ਜਦੋਂ ਚੰਨੋ ਨੇ ਸਬਜ਼ੀ ਰੋਟੀ ਫੜਾਈ ਸਭ ਨੂੰ ਤੇ ਆਪ ਹੀ ਬੋਲਣ ਲੱਗ ਪਈ, "ਐਨਾ ਲੂਣ? ਤੇਰੀ ਮਾਂ ਤੇ ਸਿਖਾਇਆ ਨਹੀਂ ਕੁਝ ਬਣਾਉਣਾ।" ਚਰਨਾ ਤੇ ਉਹਦਾ ਬਾਪੂ ਤੇ ਸਭ ਸਮਝ ਗਏ ਸੀ। ਚਰਨੇ ਦਾ ਬਾਪੂ ਕਹਿੰਦਾ, "ਇਹੋ ਲੂਣ ਵੀ ਤੇ ਤੂੰ ਹੀ ਪਾਇਆ ਲੱਗਦਾ। ਅਮਰੋ, ਆਪਣੀਆਂ ਕਰਤੂਤਾਂ ਤੋਂ ਬਾਜ਼ ਆ ਜਾ।" ਅਮਰੋ ਉੱਠ ਅੰਦਰ ਚਲੀ ਗਈ ਤੇ ਚਰਨੇ ਤੇ ਉਹਦੇ ਬਾਪੂ ਤੇ ਉਹੀ ਰੋਟੀ ਉਹੀ ਸਬਜ਼ੀ ਨਾਲ ਰੋਟੀ ਖਾ ਲਈ।
ਬਾਪੂ ਚੰਨੋ ਨੂੰ ਆਖਦਾ, ਤੂੰ ਪੁੱਤ ਪਰੇਸ਼ਾਨ ਨਾ ਹੋਵੀਂ। ਚੰਨੋ ਕਹਿੰਦੀ, ਠੀਕ ਆ ਬਾਪੂ ਜੀ। ਗਰਮੀ ਦੇ ਦਿਨ ਸਨ ਤੇ ਚਰਨਾ ਤੇ ਚੰਨੋ ਦੋਨੋਂ ਛੱਤ ਉੱਪਰ ਹੀ ਮੰਜੇ ਲਗਾ ਕੇ ਸੌਂਦੇ ਸਨ। ਅਮਰੋ ਤੇ ਬੰਤਾ ਸਿੰਘ ਦੋਨੋਂ ਵਿਹੜੇ ਵਿੱਚ ਹੁੰਦੇ ਸੀ। ਅਮਰੋ ਹੁਣ ਬੇਚੈਨ ਰਹਿੰਦੀ ਕਿ ਹੁਣ ਮੈਂ ਹੋਰ ਨਵਾਂ ਤਰੀਕਾ ਕੀ ਲੱਭਾਂ ਇਹਨਾਂ ਨੂੰ ਪਰੇਸ਼ਾਨ ਕਰਨ ਦਾ। ਅਗਲੇ ਦਿਨ ਅਮਰੋ ਵੀ ਛੱਤ 'ਤੇ ਜਾ ਪਹੁੰਚੀ ਕਿ ਮੈਨੂੰ ਤੇ ਥੱਲੇ ਬਹੁਤ ਗਰਮੀ ਲੱਗਦੀ ਆ, ਮੈਂ ਵੀ ਇਹੋ ਚੰਨੋ ਨਾਲ ਹੀ ਇੱਕ ਮੰਜੇ 'ਤੇ ਪੈ ਜਾਂਦੀ। ਅਗਲੇ ਦਿਨ ਫਿਰ ਅਮਰੋ ਡੰਡੇ ਵਾਲੀਆਂ ਪੌੜੀਆਂ ਚੜ੍ਹਨ ਲੱਗੀ ਤੇ ਬੰਤਾ ਸਿੰਘ ਨੇ ਰੋਕ ਦਿੱਤਾ, ਇਹੋ ਆਖ ਕੇ, ਕਿੱਡੀ ਕੁ ਅਕਲ ਦੀ ਮਾਲਕ ਆਂ ਤੂੰ, ਜਿਹੜਾ ਨਿਆਣਿਆਂ ਵਿੱਚ ਵੜ ਵੜ ਪੈਂਦੀ ਆਂ, ਚੱਲ ਇੱਥੇ ਆਪਣੇ ਮੰਜੇ 'ਤੇ ਪੈ। ਅਮਰੋ ਹੁਣ ਜਿਹੜੀ ਵੀ ਨਵੀਂ ਚਾਲ ਚੱਲਦੀ ਸੀ, ਬੰਤਾ ਸਿੰਘ ਉਹਨੂੰ ਰੋਕ ਦਿੰਦਾ। ਚੰਨੋ ਆਪਣੀ ਭੈਣ ਕੋਲ ਵੀ ਬਹੁਤਾ ਨਹੀਂ ਸੀ ਜਾਂਦੀ, ਕੰਧ ਉੱਪਰ ਦੀ ਹੀ ਗੱਲਬਾਤ ਕਰ ਲੈਂਦੀ ਸੀ। ਚਰਨਾ ਆਖਦਾ ਸੀ ਕਿ ਚੰਨੋ, ਜੇਕਰ ਤੇਰਾ ਮਨ ਨਾ ਲੱਗੇ ਤੇ ਤੂੰ ਤਾਈ ਵੱਲ ਜਾ ਆਇਆ ਕਰ। ਪਰ ਚੰਨੋ ਕੋਈ ਨਾ ਕੋਈ ਛੋਟਾ ਮੋਟਾ ਕੰਮ ਕਰਨ ਲੱਗੀ ਰਹਿੰਦੀ, ਕਦੇ ਚਾਦਰ ਕੱਢਣ ਦਾ, ਕਦੇ ਸਵਾਟਰ ਬੁਣਨ ਦਾ, ਕਦੇ ਪੱਖੀਆਂ। ਇਕੱਲੀ ਹੀ ਬੈਠੀ ਲੱਗੀ ਰਹਿੰਦੀ ਸੀ ਅੰਬ ਦੀ ਛਾਵੇਂ। ਅਮਰੋ ਤੇ ਸਿਰਫ ਉਹਦੇ ਕਿੱਤੇ ਵਿੱਚ ਨੁਕਸ ਹੀ ਕੱਢਦੀ ਸੀ। ਥੋੜ੍ਹੇ ਦਿਨ ਬਾਅਦ ਚੰਨੋ ਦਾ ਬਾਪੂ ਦਾਜ ਦੇ ਸਮਾਨ ਦੇ ਦੋ ਗੱਡੇ ਭਰ ਲਿਆਇਆ ਸੀ। ਵਿਆਹ ਜਲਦੀ ਵਿੱਚ ਕੀਤਾ ਸੀ, ਇਸ ਲਈ ਦਾਜ ਦਹੇਜ ਬਣਾਉਣ ਵਿੱਚ ਦੇਰ ਹੋ ਗਈ ਆਖਦਾ ਸੀ। ਅਮਰੋ ਦਾ ਚਿਹਰਾ ਸਮਾਨ ਦੇਖ ਖੁਸ਼ ਹੋ ਗਿਆ, ਪਰ ਫਿਰ ਵੀ ਉਹ ਆਦਤ ਤੋਂ ਮਜਬੂਰ ਕੋਈ ਨਾ ਕੋਈ ਨੁਕਸ ਹੀ ਲੱਭਦੀ ਸਮਾਨ ਵਿੱਚੋਂ। ਇੱਕ ਦਿਨ ਚਰਨਾ ਤੇ ਚੰਨੋ ਛੱਤ ਉੱਪਰ ਸੁੱਤੇ ਪਏ ਸੀ ਤੇ ਤੜਕੇ ਨੂੰ ਚੰਨੋ ਦੇ ਮੰਜੇ 'ਤੇ ਕੁਝ ਆ ਡਿੱਗਿਆ। ਉਹਨੇ ਚਰਨੇ ਨੂੰ ਦੱਸਿਆ ਤੇ ਚਰਨਾ ਦੇਖਦਾ, ਇਹੋ ਤੇ ਆਲੂ ਆ, ਇਹੋ ਇੱਥੇ ਕਿੱਦਾਂ ਆਇਆ? ਸ਼ਾਇਦ ਕਿਸੇ ਨੇ ਸ਼ਰਾਰਤ ਕੀਤੀ ਹੋਣੀ। ਅਗਲੇ ਦਿਨ ਤੜਕੇ ਫਿਰ ਐਦਾਂ ਹੀ ਹੋਇਆ, ਦੋ ਤਿੰਨ ਆਲੂ ਉਹਨਾਂ ਉੱਪਰ ਕਿਸੇ ਨੇ ਮਾਰੇ। ਅਗਲੇ ਦਿਨ ਚਰਨਾ ਆਖਦਾ, ਅੱਜ ਤੜਕੇ ਜਾਗਦੇ ਰਹਿਣਾ ਤੇ ਦੇਖਦਾ ਕੌਣ ਆ ਇਹੋ। ਜਦੋਂ ਅਗਲੇ ਦਿਨ ਇੱਕ ਆਲੂ ਕਿਸੇ ਨੇ ਉਹਨਾਂ ਵੱਲ ਸੁੱਟਿਆ ਤੇ ਚਰਨਾ ਉੱਠ ਖੜ੍ਹਾ ਹੋਇਆ। ਉਹਨੇ ਬੇਬੇ ਨੂੰ ਪੌੜੀ ਤੋਂ ਥੱਲੇ ਉਤਰਦੀ ਦੇਖ ਲਿਆ। ਚਰਨਾ ਕਹਿੰਦਾ, ਬੇਬੇ ਕੀ ਗੱਲ ਆ? ਬੇਬੇ ਕਹਿੰਦੀ, ਨਾ ਸਵੇਰ ਦਾ ਟਾਈਮ ਆ, ਉੱਠ ਬੈਠੇ ਹੁਣ, ਬਥੇਰੀਆਂ ਖੇਡਾਂ ਖੇਡ ਲਈਆਂ, ਰੱਬ ਦਾ ਨਾਮ ਵੀ ਲੈ ਲਿਆ ਕਰੇ ਕਦੇ ਚੰਨੋ। ਚਰਨਾ ਕਹਿੰਦਾ, ਬੇਬੇ ਤੂੰ ਆਵਾਜ਼ ਵੀ ਦੇ ਕੇ ਉਠਾ ਸਕਦੀ ਸੀ, ਇਹੋ ਆਲੂ ਕਿਉਂ ਮਾਰੇ?
ਬੇਬੇ ਕਹਿੰਦੀ, ਫੇਰ ਤੇਰਾ ਬਾਪ ਬੋਲਦਾ ਕਿ ਮੈਂ ਨਿਆਣਿਆਂ ਵਿੱਚ ਜਾ ਜਾ ਵੜਦੀ ਆਂ। ਚਰਨੇ ਦਾ ਬਾਪੂ ਸਵੇਰੇ ਸਵੇਰੇ ਬਾਹਰ ਚਲਾ ਜਾਂਦਾ ਸੀ ਤੇ ਅਮਰੋ ਆਦਤ ਤੋਂ ਮਜਬੂਰ ਕੋਈ ਨਾ ਕੋਈ ਸਕੀਮ ਲੱਭਦੀ ਸੀ ਉਹਨਾਂ ਨੂੰ ਪਰੇਸ਼ਾਨ ਕਰਨ ਦੀ। ਚਰਨੇ ਤੇ ਚੰਨੋ ਦੇ ਵਿਆਹ ਨੂੰ ਇੱਕ ਸਾਲ ਹੋ ਗਿਆ ਸੀ। ਬਹੁਤ ਖੁਸ਼ ਸਨ ਦੋਨੋਂ ਇੱਕ ਦੂਜੇ ਨਾਲ। ਬੇਬੇ ਚੰਨੋ ਨੂੰ ਪਰੇਸ਼ਾਨ ਕਰਨ ਦਾ ਕਦੇ ਵੀ ਮੌਕਾ ਨਹੀਂ ਸੀ ਛੱਡਦੀ, ਪਰ ਚੰਨੋ ਨੂੰ ਚਰਨੇ ਦੇ ਪਿਆਰ ਅੱਗੇ ਬੇਬੇ ਦੇ ਤਾਨੇ ਮਿਹਣੇ ਵੀ ਚੰਗੇ ਲੱਗਣ ਲੱਗ ਪਏ ਸਨ। ਚੰਨੋ ਨੂੰ ਆਦਤ ਪੈ ਗਈ ਸੀ ਕਿ ਬੇਬੇ ਦੀਆਂ ਗੱਲਾਂ ਸੁਣਨ ਦੀ। ਪਰ ਹੁਣ ਇੱਕ ਹੋਰ ਗੱਲ ਸੀ ਜੋ ਬੇਬੇ ਹਰ ਸਮੇਂ ਸੁਣਾਉਂਦੀ ਸੀ ਚੰਨੋ ਨੂੰ। ਉਹ ਸੀ ਕਿ ਸਾਲ ਹੋ ਗਿਆ ਵਿਆਹ ਨੂੰ, ਅਜੇ ਬੱਚਾ ਨਹੀਂ ਹੋਇਆ। ਬੇਬੇ ਨੇ ਹਰ ਵੇਲੇ ਇਹੋ ਗੱਲ ਹੀ ਮੂੰਹ ਉੱਤੇ ਰੱਖਣੀ। ਹੁਣ ਚੰਨੋ ਨੂੰ ਬੁਰਾ ਲੱਗਦਾ ਸੀ ਜਦੋਂ ਬੇਬੇ ਇਹੋ ਆਖਦੀ ਸੀ ਕਿ ਲੱਗਦਾ ਇਹਦੇ ਹੋਣਾ ਨਹੀਂ ਬੱਚਾ, ਜੇਕਰ ਹੋਣਾ ਹੁੰਦਾ ਤੇ ਹੋ ਜਾਣਾ ਸੀ ਅੱਜ ਨੂੰ। ਘਰ ਦੀ ਸਾਂਝੀ ਕੰਧ ਉੱਤੇ ਚਰਨੇ ਵਾਲੇ ਪਾਸਿਓਂ ਇੱਕ ਵੇਲ ਚੜ੍ਹੀ ਹੋਈ ਸੀ। ਚੰਨੋ ਸਵੇਰੇ ਵਿਹੜੇ ਵਿੱਚ ਝਾੜੂ ਦੇ ਰਹੀ ਸੀ ਤੇ ਚਰਨਾ ਤੇ ਬਾਪੂ ਮੰਜੇ ਤੇ ਬੈਠੇ ਚਾਹ ਪੀ ਰਹੇ ਸੀ। ਅਮਰੋ ਅੰਦਰੋਂ ਦਾਤੀ ਚੁੱਕ ਲਿਆਈ ਤੇ ਵੇਲ ਵੱਢ ਕੇ ਸੁੱਟ ਦਿੱਤੀ। ਚਰਨਾ ਕਹਿੰਦਾ, ਬੇਬੇ, ਇਹੋ ਇੰਨੀ ਸੋਹਣੀ ਵੇਲ ਕਿਉਂ ਵੱਢ ਕੇ ਰੱਖ ਦਿੱਤੀ? ਅਮਰੋ ਕਹਿੰਦੀ, ਸੋਹਣੀ ਨੂੰ ਕੀ ਕਰਨਾ, ਇਹਨੂੰ ਇੰਨੀ ਦੇਰ ਤੋਂ ਕੋਈ ਫੁੱਲ ਨਹੀਂ ਲੱਗਿਆ, ਕੀ ਕਰਨਾ ਇਹਨੂੰ ਰੱਖ ਕੇ? ਅਮਰੋ ਨੇ ਚੰਨੋ ਨੂੰ ਸੁਣਾ ਕੇ ਆਖਿਆ। ਚੰਨੋ ਸਮਝ ਗਈ ਤੇ ਰੋਂਦੀ ਹੋਈ ਝਾੜੂ ਉੱਥੇ ਹੀ ਸੁੱਟ ਚਲੀ ਗਈ। ਚੰਨੋ ਦੀ ਭੈਣ ਨੰਜੋ ਦੇ ਇੱਕ ਹੋਰ ਕੁੜੀ ਹੋ ਗਈ। ਅਮਰੋ ਕੰਧ ਉੱਤੋਂ ਦੀ ਬੋਲੀ ਜਾਂਦੀ ਸੀ ਕਿ ਇਹੋ ਸਾਨੂੰ ਤੇ ਐਦਾਂ ਦੀ ਲਿਆ ਕੇ ਦਿੱਤੀ ਆ ਸ਼ਰੀਕੋ, ਜਿਹੜੀ ਇੱਕ ਪੱਥਰ ਵੀ ਨਾ ਜੰਮ ਸਕੀ। ਚਰਨਾ ਚੰਨੋ ਨੂੰ ਖੁਸ਼ ਰੱਖਣ ਦੀ ਬਹੁਤ ਕੋਸ਼ਿਸ਼ ਕਰਦਾ, ਪਰ ਉਹ ਦਿਨੋਂ ਦਿਨ ਸੁੱਕ ਕੇ ਤੀਲਾ ਹੋਈ ਜਾ ਰਹੀ ਸੀ। ਅਮਰੋ ਨੇ ਕਦੇ ਆਖਣਾ ਕਿ ਅੱਜ ਤੈਨੂੰ ਇਸ ਬਾਬੇ ਦੇ ਲਿਜਾਣਾ, ਕਦੇ ਉਸ ਦੇ। ਪਰ ਚਰਨੇ ਨੇ ਸਾਫ਼ ਆਖ ਦਿੱਤਾ ਕਿ ਚੰਨੋ ਨੇ ਕਿਤੇ ਨਹੀਂ ਜਾਣਾ, ਸਿਰਫ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਿਆ ਕਰੂ। ਉਹਨਾਂ ਦੋਨਾਂ ਨੇ ਗੁਰਦੁਆਰੇ ਜਾਣਾ ਤੇ ਅਰਦਾਸ ਕਰਨੀ। 2 ਸਾਲ ਹੋ ਗਏ ਵਿਆਹ ਨੂੰ। ਹੁਣ ਅਮਰੋ ਚਰਨੇ ਨੂੰ ਆਖਣ ਲੱਗੀ, ਚਰਨੇ, ਤੂੰ ਦੂਜਾ ਵਿਆਹ ਕਰ ਲੈ, ਇਹਦੇ ਨਹੀਂ ਹੋਣਾ ਬੱਚਾ। ਚਰਨਾ ਕਹਿੰਦਾ, ਬੇਬੇ, ਮੈਂ ਚੰਨੋ ਨੂੰ ਨਹੀਂ ਛੱਡ ਸਕਦਾ ਤੇ ਨਾ ਹੀ ਹੋਰ ਕਿਸੇ ਨਾਲ ਵਿਆਹ ਕਰ ਸਕਦਾ। ਜੇਕਰ ਸਾਡੀ ਕਿਸਮਤ ਵਿੱਚ ਹੋਇਆ ਬੱਚਾ ਤੇ ਰੱਬ ਦੇ ਦੇਵੇਗਾ।
2 ਸਾਲ ਤੇ ਹੋਏ ਆ ਅਜੇ, ਇਹੋ ਆਪਣੀ ਗਿੰਦੋ ਭੈਣ ਦੇ ਵੀ ਦੇਰ ਨਾਲ ਹੀ ਹੋਇਆ ਸੀ ਬੱਚਾ। ਅਮਰੋ ਇੰਨੀ ਗੱਲ ਸੁਣ ਅੱਗ ਬਬੂਲਾ ਹੋ ਗਈ। ਤੂੰ ਮੇਰੀ ਧੀ ਦੀ ਤੁਲਨਾ ਇਸ ਬਾਂਝ ਨਾਲ ਕਰਦਾ? ਬਾਂਝ ਸ਼ਬਦ ਸੁਣ ਚੰਨੋ ਦੇ ਹੱਥ ਪੈਰ ਸੁੰਨ ਹੋ ਗਏ। ਐਦਾਂ ਹੀ ਚੱਲਦਾ ਰਿਹਾ, ਵਿਆਹ ਨੂੰ 3 ਸਾਲ ਹੋ ਗਏ। ਚਰਨਾ ਹਰ ਕੋਸ਼ਿਸ਼ ਕਰਦਾ ਚੰਨੋ ਨੂੰ ਖੁਸ਼ ਰੱਖਣ ਦੀ, ਪਰ ਚੰਨੋ ਪਰੇਸ਼ਾਨ ਸੀ ਦਿਲੋਂ ਦਿਲੀ। ਇੱਕ ਦਿਨ ਆਖਦੀ ਕਿ ਤੁਸੀਂ ਬੇਬੇ ਦੀ ਗੱਲ ਮੰਨ ਲਓ ਤੇ ਹੋਰ ਵਿਆਹ ਕਰਵਾ ਲਓ। ਚਰਨਾ ਕਹਿੰਦਾ, ਇਹੋ ਕੀ ਆਖੀ ਜਾਂਦੀ, ਮੈਂ ਤੇਰਾ ਸਾਥ ਜਿਉਂਦੇ ਜੀ ਨਹੀਂ ਛੱਡ ਸਕਦਾ, ਚਾਹੇ ਬੱਚਾ ਹੋਵੇ ਚਾਹੇ ਨਾ। ਚਰਨੇ ਨੇ ਅੱਖਾਂ ਭਰ ਲਈਆਂ ਤੇ ਆਖਿਆ, ਮੁੜ ਇਹੋ ਗੱਲ ਮੂੰਹੋਂ ਨਾ ਕੱਢੀਂ ਚੰਨੋ। ਵਿਆਹ ਦੇ 4 ਸਾਲ ਬਾਅਦ ਚੰਨੋ ਦੇ ਪੈਰ ਭਾਰੀ ਸਨ। ਹੁਣ ਬਹੁਤ ਖੁਸ਼ ਸੀ ਚੰਨੋ। ਚਰਨਾ ਕਹਿੰਦਾ, ਚੰਨੋ ਦੇਖਿਆ, ਮੈਂ ਕਿਹਾ ਸੀ ਰੱਬ ਜ਼ਰੂਰ ਸੁਣਦਾ ਸਭ ਦੀ। ਹੁਣ ਚੰਨੋ ਦੇ ਜਣੇਪੇ ਦੇ ਦਿਨ ਨੇੜੇ ਆ ਗਏ ਸੀ ਤੇ ਉਹਦੇ ਕੋਲੋਂ ਬਹੁਤਾ ਕੰਮ ਨਹੀਂ ਸੀ ਹੁੰਦਾ। ਚਰਨਾ ਮਿੰਦੋ ਭੈਣ ਨੂੰ ਲੈ ਆਇਆ ਸੀ। ਇੱਕ ਸ਼ਾਮ ਨੂੰ ਚੰਨੋ ਦੇ ਦਰਦਾਂ ਉੱਠੀਆਂ ਤੇ ਚਰਨਾ ਦੌੜ ਦਾਈ ਨੂੰ ਬੁਲਾ ਲਿਆਇਆ ਸੀ। ਦਾਈ ਨੇ ਮਿੰਦੋ ਕੋਲੋਂ ਜ਼ਰੂਰੀ ਸਮਾਨ ਮੰਗਵਾ ਲਿਆ ਤੇ ਅੰਦਰ ਚਲੀ ਗਈ। ਥੋੜ੍ਹੀ ਦੇਰ ਬਾਅਦ ਅਮਰੋ ਨੂੰ ਅੰਦਰ ਬੁਲਾਇਆ ਤੇ ਇੱਕ ਬੱਚਾ ਅਮਰੋ ਨੂੰ ਫੜਾ ਦਿੱਤਾ ਤੇ ਆਖਿਆ, ਵਧਾਈਆਂ ਬਹੁਤ ਬਹੁਤ, ਮੁੰਡਾ। ਅਮਰੋ ਖੁਸ਼ੀ ਵਿੱਚ ਨੱਚਣ ਨੂੰ ਕਰੇ। ਦਾਈ ਨੇ ਕਿਹਾ, ਦੋਹਰੀਆਂ ਵਧਾਈਆਂ ਹੋਣ, ਦੋ ਦੋ ਪੋਤਰੇ ਹੋਏ ਆ। ਉਹਨੇ ਇੱਕ ਹੋਰ ਮੁੰਡਾ ਫੜਾ ਦਿੱਤਾ ਅਮਰੋ ਦੇ ਹੱਥ। ਚੰਨੋ ਦੇ ਖੁਸ਼ੀ ਮਾਰੇ ਹੰਝੂ ਵਗ ਰਹੇ ਸੀ ਅੱਖਾਂ ਵਿੱਚੋਂ। ਦਾਈ ਨੇ ਪਹਿਲਾਂ ਹੀ ਚੰਨੋ ਨੂੰ ਦੱਸਿਆ ਸੀ ਕਿ 2 ਬੱਚੇ ਹੋਣੇ ਤੇਰੇ, ਪਰ ਇਹੋ ਆਪਣੀ ਸੱਸ ਨੂੰ ਨਾ ਹੀ ਦੱਸੀਂ ਅਜੇ, ਐਵੇਂ ਬੋਲ ਕਬੋਲ ਬੋਲਦੀ ਰਹਿੰਦੀ ਤੈਨੂੰ। ਸਭ ਬਹੁਤ ਖੁਸ਼ ਸਨ। ਚਰਨੇ ਦੀਆਂ ਭੈਣਾਂ ਨੇ ਉਹਨਾਂ ਦੇ ਨਾਮ ਰੱਖੇ ਸੀ ਸੁਰਜੀਤ ਤੇ ਗੁਰਜੀਤ। ਸਮਾਂ ਆਪਣੀ ਚਾਲੇ ਚੱਲਦਾ ਰਿਹਾ ਤੇ ਸੁਰਜੀਤ ਗੁਰਜੀਤ ਦੋਨੋਂ ਵੱਡੇ ਹੋ ਗਏ, ਪਰ ਉਹਨਾਂ ਦੇ ਸੁਭਾਅ ਜ਼ਿਆਦਾ ਅਮਰੋ 'ਤੇ ਹੀ ਸਨ। ਅਮਰੋ ਨੇ ਹੀ ਹਰ ਵੇਲੇ ਉਹਨਾਂ ਨੂੰ ਪੁੱਠੀਆਂ ਪੱਟੀਆਂ ਪੜ੍ਹਾਈ ਜਾਣੀਆਂ। ਸੰਤਾ ਤਾਇਆ ਤੇ ਹੁਣ ਨਹੀਂ ਸੀ ਰਿਹਾ ਤੇ ਪ੍ਰੀਤੋ ਤਾਈ ਨੇ ਆਖਿਆ ਕਿ ਮੈਂ ਆਪਣੀ ਅੱਖੀਂ ਪੋਤਰੇ ਦਾ ਵਿਆਹ ਦੇਖਣਾ ਚਾਹੁੰਦੀ ਹਾਂ।
ਉਹਨੇ ਹਰਜੀਤ ਦਾ ਵਿਆਹ ਕਰ ਲਿਆ। ਰਿਸ਼ਤਾ ਹਰਜੀਤ ਦੀ ਮਾਮੀ ਦੀ ਭੈਣ ਦੀ ਕੁੜੀ ਜੀਤੀ ਨਾਲ ਹੋਇਆ ਸੀ ਪਹਿਲਾਂ ਹੀ। ਹਰਜੀਤ ਤੇ ਜੀਤੀ ਵੀ ਇੱਕ ਦੂਜੇ ਨੂੰ ਬਹੁਤ ਚਾਹੁੰਦੇ ਸਨ। ਦੋਨੋਂ ਸੁਭਾਅ ਦੇ ਵਧੀਆ ਸਨ। ਚਰਨੇ ਤੇ ਚੰਨੋ ਨਾਲ ਵੀ ਬਹੁਤ ਪਿਆਰ ਸੀ ਦੋਨਾਂ ਦਾ। ਅਮਰੋ ਨੇ ਵੀ ਹੁਣ ਰੌਲਾ ਪਾ ਦਿੱਤਾ ਕਿ ਮੈਂ ਵੀ ਪੋਤਰੇ ਵਿਆਹ ਲੈਣੇ ਆ। ਚਰਨਾ ਆਖਦਾ, ਬੇਬੇ ਹੋਰ 2 ਸਾਲ ਰੁਕ ਜਾਂਦੇ ਆ, ਅਜੇ ਕਿਹੜਾ ਇੰਨੀ ਉਮਰ ਆ ਇਹਨਾਂ ਦੀ। ਪਰ ਅਮਰੋ ਆਪ ਹੀ ਕੁੜੀਆਂ ਦੇਖ ਆਈ ਸੀ ਦੋਨਾਂ ਲਈ, ਛਿੰਦੀ ਤੇ ਜੀਤੋ। ਦੋਨੋਂ ਇੱਕ ਪਿੰਡ ਤੋਂ ਸਨ ਤੇ ਸ਼ਰੀਕੇ ਵਿੱਚੋਂ ਭੈਣਾਂ ਵੀ ਲੱਗਦੀਆਂ ਸਨ। ਦੋਨਾਂ ਮੁੰਡਿਆਂ ਦੇ ਵਿਆਹ 10 ਕੁ ਦਿਨਾਂ ਦੇ ਵਕਫੇ ਨਾਲ ਕਰ ਲਏ ਗਏ। ਹੁਣ ਅਮਰੋ ਮੰਜੇ 'ਤੇ ਹੀ ਸੀ, ਦਿਨੋਂ ਦਿਨ ਸੁੱਕੀ ਜਾਂਦੀ। ਬਥੇਰੇ ਦਵਾ ਦਾਰੂ ਕੀਤੇ, ਪਰ ਕੋਈ ਫਾਇਦਾ ਨਹੀਂ ਸੀ ਹੁੰਦਾ। ਕਈ ਮਹੀਨੇ ਮੰਜੇ 'ਤੇ ਹੀ ਚੰਨੋ ਨੇ ਅਮਰੋ ਦੀ ਬਹੁਤ ਸੇਵਾ ਕੀਤੀ ਤੇ ਅਮਰੋ ਦਮ ਤੋੜ ਗਈ ਸੀ। ਅਮਰੋ ਨੇ ਆਪਣੇ ਆਖਰੀ ਟਾਈਮ ਹੱਥ ਜੋੜ ਚੰਨੋ ਕੋਲੋਂ ਮਾਫ਼ੀ ਮੰਗੀ ਸੀ। ਹੁਣ ਨੰਜੋ ਤੇ ਚੰਨੋ ਦੋਵੇਂ ਪੋਤੇ ਪੋਤੀਆਂ ਵਾਲੀਆਂ ਹੋ ਗਈਆਂ ਸਨ। ਪ੍ਰੀਤੋ ਤਾਈ ਵੀ ਸਵਰਗ ਸਿਧਾਰ ਗਈ ਸੀ ਤੇ ਬਾਅਦ ਵਿੱਚ ਚਰਨੇ ਦਾ ਬਾਪੂ ਬੰਤਾ ਸਿੰਘ ਵੀ। ਪਾਲੇ ਵੀਰ ਨੇ ਵੀ ਨਵਾਂ ਘਰ ਬਣਾ ਲਿਆ ਸੀ ਤੇ ਚਰਨੇ ਨੇ ਵੀ ਆਪਣੇ ਦੋਨੋਂ ਮੁੰਡਿਆਂ ਲਈ ਅਲੱਗ-ਅਲੱਗ ਮਕਾਨ ਬਣਾ ਦਿੱਤੇ ਸਨ, ਵਿਹੜਾ ਇੱਕ ਰੱਖ ਕੇ। ਚਰਨੇ ਨੂੰ ਪਤਾ ਸੀ ਕਿ ਦੋਨੋਂ ਭਰਾਵਾਂ ਦੀ ਘੱਟ ਹੀ ਬਣਦੀ ਆ, ਇਕੱਠੇ ਨਿਭਣੀ ਮੁਸ਼ਕਿਲ ਹੈ ਇਹਨਾਂ ਦੀ। ਹੁਣ ਚੰਨੋ ਦੀਆਂ ਦੋਨੋਂ ਨੂੰਹਾਂ ਦੀ ਆਪਸ ਵਿੱਚ ਲੜਾਈ ਹੀ ਹੁੰਦੀ ਰਹਿੰਦੀ ਸੀ ਅਕਸਰ। ਲੜਾਈ ਇੰਨੀ ਵੱਧ ਗਈ ਕਿ ਗੱਲ ਵੰਡ ਵੰਡਾਈ 'ਤੇ ਪਹੁੰਚ ਗਈ। ਦੋਨੋਂ ਨੂੰਹਾਂ ਚੰਨੋ ਦਾ ਭੋਰਾ ਜਿੰਨਾ ਵੀ ਖਿਆਲ ਨਾ ਕਰਦੀਆਂ। ਦੋਨਾਂ ਨੇ ਚੰਨੋ ਦੇ ਗਹਿਣੇ ਵੀ ਵੰਡ ਲਏ ਸੀ, ਜਿਹੜੇ ਨਵੀਂ ਵਿਆਹੀ ਆਈ ਚੰਨੋ ਕੋਲੋਂ ਉਹਦੀ ਸੱਸ ਨੇ ਲੈ ਲਏ ਸੀ ਕਦੇ। ਹੁਣ ਸੱਸ ਨੇ ਆਪਣੇ ਆਖਰੀ ਸਮੇਂ ਵਾਪਸ ਦੇ ਦਿੱਤੇ ਸੀ ਚੰਨੋ ਨੂੰ ਤੇ ਨੂੰਹਾਂ ਨੇ ਸਾਂਭ ਲਏ। ਚੰਨੋ ਦੀ ਸਿਹਤ ਹੁਣ ਜ਼ਿਆਦਾਤਰ ਖਰਾਬ ਹੀ ਰਹਿਣ ਲੱਗੀ ਸੀ। ਸਰਪੰਚ ਗੁਰਜੀਤ ਤੇ ਸਰਜੀਤ ਨੂੰ ਪੁੱਛ ਰਿਹਾ ਸੀ ਕਿ ਤੁਹਾਡੇ ਦੋਨਾਂ ਵਿੱਚੋਂ ਕਿਹੜਾ ਸੰਭਾਲੇਗਾ ਬੇਬੇ ਬਾਪੂ ਨੂੰ? ਦੋਨੋਂ ਚੁੱਪ ਸਨ ਤੇ ਆਪਣੀਆਂ ਘਰਵਾਲੀਆਂ ਦੇ ਮੂੰਹ ਵੱਲ ਵੇਖ ਰਹੇ ਸਨ। ਐਨੇ ਨੂੰ ਹਰਜੀਤ ਬੋਲਿਆ, ਮੈਂ ਸੰਭਾਲੂੰਗਾ ਆਪਣੇ ਚਾਚੇ ਤੇ ਮਾਸੀ ਨੂੰ। ਸਰਪੰਚ ਆਖਦਾ, ਇਹੋ ਤੇ ਹਰਜੀਤ ਤੂੰ ਬਹੁਤ ਵਧੀਆ ਫੈਸਲਾ ਲਿਆ। ਹਰਜੀਤ ਦੋਨਾਂ ਨੂੰ ਆਪਣੇ ਘਰ ਲੈ ਗਿਆ ਸੀ। ਹਰਜੀਤ ਤੇ ਜੀਤੀ ਨੇ ਬਹੁਤ ਸੇਵਾ ਕਰਨੀ ਦੋਨਾਂ ਦੀ।
ਸੁਰਜੀਤ ਤੇ ਗੁਰਜੀਤ ਇੱਕ ਦੂਜੇ ਨੂੰ ਆਖ ਰਹੇ ਸੀ ਕਿ ਬੇਬੇ ਬਾਪੂ ਨੂੰ ਉਹ ਸ਼ਰੀਕ ਲੈ ਗਿਆ ਸਾਂਭਣ ਨੂੰ, ਸਾਡੀ ਤੇ ਪਿੰਡ ਵਿੱਚ ਬਹੁਤ ਬਦਨਾਮੀ ਹੋ ਰਹੀ ਆ। ਉਹਨਾਂ ਦੀਆਂ ਘਰਵਾਲੀਆਂ ਆਖਦੀਆਂ, ਕੋਈ ਗੱਲ ਨਹੀਂ, ਸਾਂਭ ਲੈਣ ਦਿਓ। ਹੁਣ ਉਹਨਾਂ ਕੋਲ ਕਿਹੜਾ ਜ਼ਮੀਨ, ਗਹਿਣੇ ਜਾਂ ਪੈਸਾ ਜਿਹੜਾ ਸ਼ਰੀਕਾਂ ਨੇ ਰੱਖ ਲੈਣਾ। ਇਹੋ ਲੋਕਾਂ ਦੀ ਵਾਹ ਵਾਹ ਨੂੰ ਪਏ ਆ। ਲੋਕਾਂ ਦਾ ਕੀ ਆ, ਦੋ ਚਾਰ ਦਿਨ ਜੇਕਰ ਸਾਡੀਆਂ ਵੀ ਗੱਲਾਂ ਕਰ ਲਈਆਂ ਤਾਂ ਕੋਈ ਫਰਕ ਨਹੀਂ ਪੈਂਦਾ ਸਾਨੂੰ। ਚੰਨੋ ਨੇ ਜੀਤੀ ਨੂੰ ਆਵਾਜ਼ ਮਾਰ ਆਪਣੇ ਕੋਲ ਬੁਲਾਇਆ ਤੇ ਆਪਣੇ ਕੱਪੜਿਆਂ ਵਾਲੀ ਪੰਡ ਖੋਲ੍ਹ ਇੱਕ ਰੁਮਾਲ ਕੱਢਣ ਨੂੰ ਕਿਹਾ, ਜਿਸ ਵਿੱਚ ਚੰਨੋ ਨੇ ਆਪਣੇ ਪਿਆਰ ਦੀ ਨਿਸ਼ਾਨੀ ਝੁਮਕੇ ਰੱਖੇ ਹੋਏ ਸੀ। ਚੰਨੋ ਨੇ ਰੁਮਾਲ ਖੋਲ੍ਹ ਉਹ ਝੁਮਕੇ ਜੀਤੀ ਦੇ ਹੱਥਾਂ 'ਤੇ ਰੱਖ ਦਿੱਤੇ। ਜੀਤੀ ਆਖਦੀ, ਬੇਬੇ, ਇਹੋ ਮੈਂ ਨਹੀਂ ਲੈ ਸਕਦੀ। ਚੰਨੋ ਕਹਿੰਦੀ, ਧੀਏ, ਤੇਰੇ ਤੇ ਹਰਜੀਤ ਦੀ ਜੋੜੀ ਵਿੱਚੋਂ ਮੈਨੂੰ ਆਪਣੀ ਜੋੜੀ ਦੀ ਝਲਕ ਦਿਖਾਈ ਦਿੰਦੀ ਆ। ਰੱਬ ਤੁਹਾਡੀ ਜੋੜੀ ਸਲਾਮਤ ਰੱਖੇ। ਥੋੜ੍ਹੇ ਦਿਨਾਂ ਬਾਅਦ ਚੰਨੋ ਦੀ ਹਾਲਤ ਖਰਾਬ ਸੀ। ਹਰਜੀਤ ਡਾਕਟਰ ਦੇ ਵੀ ਦਿਖਾਉਣ ਗਿਆ ਸੀ ਸ਼ਹਿਰ, ਪਰ ਕੋਈ ਫਰਕ ਨਹੀਂ ਪਿਆ। ਘਰ ਆ ਕੇ ਚੰਨੋ ਨੇ ਚਰਨੇ ਦਾ ਹੱਥ ਘੁੱਟ ਕੇ ਫੜ ਲਿਆ, ਆਖਦੀ, ਮੇਰੇ ਜਾਣ ਦਾ ਸਮਾਂ ਆ ਗਿਆ ਹੈ। ਚੰਨੋ ਨੇ ਚਰਨੇ ਵੱਲ ਦੇਖਿਆ ਤੇ ਅੱਖਾਂ ਬੰਦ ਕਰ ਲਈਆਂ। ਚਰਨਾ ਉਸ ਨੂੰ ਹਿਲਾ ਹਿਲਾ ਕੇ ਬਿਠਾਉਣ ਦੀ ਕੋਸ਼ਿਸ਼ ਕਰਦਾ ਕਰਦਾ ਆਪ ਵੀ ਉੱਥੇ ਹੀ ਢੇਰੀ ਹੋ ਗਿਆ। ਜਦੋਂ ਜੀਤੀ ਨੇ ਆ ਦੇਖਿਆ ਤੇ ਦੋਨਾਂ ਨੇ ਇੱਕ ਦੂਜੇ ਦਾ ਹੱਥ ਫੜਿਆ ਹੋਇਆ ਸੀ ਤੇ ਇਕੱਠੇ ਹੀ ਇਸ ਦੁਨੀਆ ਤੋਂ ਜਾ ਚੁੱਕੇ ਸੀ। ਪਿੰਡ ਦੇ ਸਰਪੰਚ ਨੇ ਸੁਰਜੀਤ ਅਤੇ ਗੁਰਜੀਤ ਨੂੰ ਆਖਿਆ, ਤੁਸੀਂ ਇਹਨਾਂ ਨੂੰ ਜਿਉਂਦੇ ਜੀ ਇੱਕ ਦੂਜੇ ਤੋਂ ਅਲੱਗ ਕਰਨਾ ਚਾਹੁੰਦੇ ਸੀ। ਇਹੋ ਤੇ ਰੱਬ ਨੇ ਵੀ ਜੁਦਾ ਨਹੀਂ ਹੋਣ ਦਿੱਤੇ। ਇਹੋ ਦੋਨੋਂ ਬਣੇ ਹੀ ਇੱਕ ਦੂਜੇ ਲਈ ਸੀ। ਦੋਨਾਂ ਦੀ ਜ਼ਿੰਦਗੀ ਵਿੱਚ ਅਨੇਕਾਂ ਮੁਸ਼ਕਲਾਂ ਆਈਆਂ, ਪਰ ਉਹਨਾਂ ਦੋਨਾਂ ਦੇ ਪਿਆਰ ਵਿੱਚ ਕਦੇ ਕੋਈ ਫਿੱਕ ਨਹੀਂ ਸੀ ਪਿਆ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ ਜੀ। ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਬਹੁਤ ਹੀ ਸੋਹਣੀ ਕਹਾਣੀ ਸੀ। ਸੁਣਨ ਲਈ ਬਹੁਤ ਬਹੁਤ ਧੰਨਵਾਦ।